ਲਓ ਵੀ ਮਿੱਤਰੋ, ਹੁਣ ਤੁਹਾਡਾ ਫ੍ਰੀ ਦੇ ਵਿੱਚ ਪੇਟ ਆਪਾਂ ਅੰਦਰ ਕਰ ਦੇਣਾ। ਨਾ ਕੋਈ ਦਵਾਈ ਖਾਣੀ ਆ, ਨਾ ਕੋਈ ਜੂਸ ਪਿਲਾਉਣਾ, ਨਾ ਕੋਈ ਸਾਈਡ ਇਫੈਕਟ ਦਾ ਡਰ। ਆਹ ਛੋਟਾ ਜਿਹਾ ਕੰਮ ਕਰਨਾ ਬਿਲਕੁਲ ਫ੍ਰੀ ਦੇ ਵਿੱਚ, ਜਿੰਨਾ ਮਰਜ਼ੀ ਤੁਹਾਡਾ ਟੱਬਰ ਆ, ਜਿੰਨੇ ਤੁਸੀਂ ਜਾਣੇ ਹੋ, ਸਾਰੇ ਆਪਣਾ ਪੇਟ ਅੰਦਰ ਕਰ ਸਕਦੇ ਹੋ। ਕਿਉਂਕਿ ਮਿੱਤਰੋ, ਹੁਣ ਵਿਆਹਾਂ ਦੇ ਸੀਜ਼ਨ ਆ ਗਏ ਤੇ ਹਰੇਕ ਬੰਦਾ ਕਹਿੰਦਾ ਵੀ ਕੋਟ ਪੈਂਟ ਦੇ ਵਿੱਚ ਮੇਰਾ ਢਿੱਡ ਨਾ ਬਾਹਰੇ ਦਿਖੇ, ਤੇ ਉਹਦਾ ਆਪਾਂ ਪੱਕਾ ਇੰਤਜ਼ਾਮ ਕਰਤਾ। ਬਿਲਕੁਲ ਫ੍ਰੀ ਦੇ ਵਿੱਚ ਥੋੜ੍ਹੇ ਹੀ ਸਮਾਨ ਦੇ ਵਿੱਚ ਤੁਹਾਡਾ ਢਿੱਡ ਆ ਕਿਹੜਾ ਉਹ ਅੰਦਰ ਹੋ ਜਾਊਗਾ। ਮਿੱਤਰੋ, ਲੈਣਾ ਕੀ ਹੈ, ਕਬਾੜ ਦੇ ਵਿੱਚੋਂ ਇੱਕ ਆਪਾਂ ਮੋ ਟਰੈਕਟਰ ਦਾ ਜਿਹੜਾ ਵਾਟਰ ਬਾਡੀ ਹੁੰਦੀ ਆ ਉਹ ਲੈ ਆਏ ਆਪਾਂ ਮਿੱਤਰੋ। ਇਹ ਤੁਹਾਨੂੰ ਦੋ ਢਾਈ ਸੌ ਦੀ ਕਬਾੜ ਦੇ ਵਿੱਚੋਂ ਮਿਲ ਜੂਗੀ, ਜਿਹੜੇ ਮਰਜ਼ੀ ਕਬਾੜ ਚੋਂ ਲੈ ਆਇਓ। ਅਤੇ ਇਹਨੂੰ ਆਪਾਂ ਖੋਲ੍ਹ ਲਿਆ, ਇਹਦੇ ਸਾਰਾ ਜਰ ਜੁਰ ਲਾਹ ਕੇ ਚੰਗੀ ਤਰ੍ਹਾਂ ਦੋ ਆਪਾਂ ਮਿੱਤਰੋ ਬੋਰਡ ਲੈਣੇ ਹੈਗੇ, ਇੱਕ ਉੱਪਰ ਲਾਉਣ ਲਈ, ਇੱਕ ਥੱਲੇ ਲਾਉਣ ਲਈ। ਆਹ ਵੀ ਗਲੀਆਂ ਦੇ ਵਿੱਚ ਨਿਕਲੀਆਂ ਹੁੰਦੀਆਂ ਨੇ, ਜਿਹੜੇ ਮਰਜ਼ੀ ਮਿਸਤਰੀ ਕੋਲ ਲੈ ਜਿਓ, ਵੀਹ ਪੰਜਾਹ ਰੁਪਏ ਦਾ ਬੋਰਡ ਆਊਗਾ, ਸੌ ਰੁਪਏ ਦਾ ਵੱਧ ਤੋਂ ਵੱਧ। ਆਪਦੇ ਸਾਈਜ਼ ਦੇ ਅਕੋਰਡਿੰਗ ਲਾਉਣਾ ਵੀ ਜਿੰਨਾ ਤੁਸੀਂ ਉੱਪਰ ਖੜ੍ਹ ਸਕੋ, ਕਿਉਂਕਿ ਇਹ ਇੱਕ ਮਿੱਤਰੋ ਇਹ ਥੱਲੇ ਲਾਉਣਾ ਤੇ ਇੱਕ ਇਹਦੇ ਉੱਪਰ ਲਾਉਣਾ ਗਾ। ਜਿਹੜਾ ਥੱਲੇ ਵਾਲਾ ਬੋਰਡ ਆ ਇਹਨੂੰ ਸਪੋਰਟ ਰੱਖੂਗਾ ਅਤੇ ਉੱਪਰ ਵਾਲਾ ਬੋਰਡ ਦੇ ਉੱਪਰ ਆਪਾਂ ਖੜ੍ਹਨਾ ਹੁੰਦਾ ਗਾ। ਲੈ ਮਿੱਤਰੋ, ਆਪਾਂ ਛੋਟਾ ਜਿਹਾ ਜੁਗਾੜ ਤਿਆਰ ਕਰਨਾ। ਇਹਦੇ ਵਿੱਚ ਹੁਣ ਜਿੰਨੇ ਮਰਜ਼ੀ ਹੋ ਤੁਸੀਂ, ਕੋਈ ਜੂਸ ਪੀਣ ਦੀ ਲੋੜ ਨਹੀਂ, ਕੋਈ ਪੰਜ ਹਜ਼ਾਰ ਦਾ ਨਹੀਂ, ਕੋਈ ਦਸ ਹਜ਼ਾਰ ਦਾ ਨਹੀਂ, ਕਿਉਂਕਿ ਮਿੱਤਰੋ ਜੂਸਾਂ 'ਚ ਕੋਈ ਮਰਜ਼ੀ ਪੀ ਲਓ। ਅੰਬਾਨੀ ਦਾ ਮੁੰਡਾ ਵੀ ਚਾਹੇ ਉਹ ਜੂਸ ਪੀ ਸਕਦਾ ਸੀ, ਕਿਉਂਕਿ ਉਹਨੇ ਮਿੱਤਰੋ ਇੱਕ ਵਾਰੀ ਆਪਣਾ ਵਜਨ ਘਟਾਇਆ ਅਤੇ ਹੁਣ ਉਹਦਾ ਰਿਜ਼ਲਟ ਦੇਖ ਲਓ, ਉਦੋਂ ਦੁੱਗਣਾ ਵਜਨ ਉਹਦਾ ਅੱਜ ਵਧਿਆ ਪਿਆ। ਅਤੇ ਮਿੱਤਰੋ, ਆਪਾਂ ਇਹੀ ਟੈਨਸ਼ਨ ਫਰੀ ਕਰਨਾ, ਜਿੰਨੇ ਤੁਹਾਡੇ ਪਰਿਵਾਰ ਦੇ ਜੀਅ ਆ, ਜਿੰਨੇ ਤੁਹਾਡੇ ਯਾਰ ਮਿੱਤਰ ਆ, ਇੱਕ ਇੱਕ ਮਹੀਨਾ ਬਦਲ ਬਦਲ ਕੇ ਲੈ ਜਾਓ, ਤੁਹਾਡਾ ਸਾਰਿਆਂ ਦਾ ਪੇਟ ਅੰਦਰ ਹੋਊਗਾ। ਬਸ ਮਿੱਤਰੋ, ਇਹਤੇ ਪੰਜ ਦਸ ਮਿੰਟ ਲਾਉਣਾ, ਸਵੇਰੇ ਉੱਠ ਕੇ ਪਾਣੀ ਦੇ ਘੁੱਟ ਪੀਣੀ ਆ ਅਤੇ ਇਹਦੇ ਉੱਪਰ ਚੜ੍ਹ ਜਾਣਾ ਅਤੇ ਤੁਹਾਡਾ ਪੇਟ ਅੰਦਰ ਹੋਊਗਾ। ਇੱਕ ਗੱਲ ਪਰ ਪੱਕੀ ਆ ਮਿੱਤਰੋ, ਕੋਈ ਕੁਲਚਾ ਬਰਗਰ ਨਹੀਂ ਖਾਣਾ ਉਨਾ ਟਾਈਮ ਜਿੰਨਾ ਟਾਈਮ ਇਹ ਐਕਸਰਸਾਈਜ਼ ਕਰਨੀ ਆ, ਕਿਉਂਕਿ ਮਿੱਤਰੋ ਜੇ ਕੁਲਚੇ ਬਰਗਰ ਖਾਵਾਂਗੇ ਤਾਂ ਤਾਂ ਫਿਰ ਪੇਟ ਅੰਦਰ ਹੁੰਦੇ ਨਹੀਂ ਹੈਗਾ। ਬਸ ਥੋੜ੍ਹਾ ਜਿਹਾ ਆਪਣੀ ਜੀਭ 'ਤੇ ਕੰਟਰੋਲ ਰੱਖਣਾ, ਉਦੋਂ ਮੁੜ ਕੇ ਬਸ ਆਹ ਜੁਗਾੜ ਤੁਹਾਡੇ ਲਈ ਇੰਨੇ ਬੈਨੀਫਿਟ ਹੋਊਗਾ ਕਿ ਤੁਸੀਂ ਆਪਣੇ ਰਿਸ਼ਤੇਦਾਰ ਤੁਹਾਡੇ ਤੋਂ ਉਧਾਰਾ ਮੰਗ ਕੇ ਲੈ ਕੇ ਜਾਇਆ ਕਰਨਗੇ। ਕਿਉਂਕਿ ਮਿੱਤਰੋ ਸਾਰੀ ਪੰਜ ਸੱਤ ਸੌ ਦੀ ਚੀਜ਼ ਆ, ਜੇ ਆਪਾਂ ਆਪਣੀ ਜ਼ਿੰਦਗੀ ਦੇ ਲਈ, ਆਪਣੇ ਲਈ ਆਹ ਪੰਜ ਸੱਤ ਸੌ ਰੁਪਏ ਨਹੀਂ ਖਰਚ ਸਕਦੇ, ਫਿਰ ਆਪਣੇ ਪੈਸੇ ਕਮਾਏ ਦਾ ਕੋਈ ਫਾਇਦਾ ਨਹੀਂ। ਮਿੱਤਰੋ, ਬਸ ਆਹ ਛੋਟਾ ਜਿਹਾ ਤਿਆਰ ਕਰਨਾ। ਆਪਾਂ ਦੋ ਬੋਰਡ ਲੈ ਲਏ, ਬੋਰਡਾਂ ਵਿੱਚ ਆਪਾਂ ਗਲੀਆਂ ਕੱਢਤੀਆਂ, ਇਸ ਤਰ੍ਹਾਂ ਗਲੀਆਂ ਕੱਢ ਰਹੇ ਨੇ ਉਹਦੇ ਉੱਪਰ ਸਾਈਜ਼ ਰੱਖ ਕੇ। ਅਤੇ ਆਹ ਆਪਾਂ ਜਦੋਂ ਅਸੀਂ ਗਲੀਆਂ ਕੱਢ ਲਈਆਂ, ਦੇਖੋ ਇਹਨੂੰ ਆਪਾਂ ਗੋਲ ਕਰ ਲੈਣਾ, ਜਿਵੇਂ ਮੰਨ ਲਓ ਗੋਲ ਹੁੰਦਾ, ਕਿਉਂਕਿ ਜਿਹੜੀਆਂ ਨੁੱਕਰਾਂ ਹੋਣਗੀਆਂ ਮਿੱਤਰੋ ਕਈ ਵਾਰ ਇਹ ਵੱਜ ਸਕਦੀਆਂ ਨੇ ਕਿਸੇ ਦੇ, ਤਾਂ ਕਰਕੇ ਆਪਾਂ ਉਹਨੂੰ ਥੋੜ੍ਹਾ ਜਿਹਾ ਫੈਂਸੀ ਜਿਹਾ ਬਣਾ ਲਿਆ ਅਤੇ ਇਹਦਾ ਚਾਰੇ ਪਾਸੇ ਆਪਾਂ ਕੱਟ ਲਈ, ਇਹਨੂੰ ਆਪਾਂ ਗੋਲ ਤਿਆਰ ਕਰ ਲਿਆ। ਆਹ ਦੇਖੋ, ਐਵੇਂ ਆਪਾਂ ਚਾਰੇ ਕੂੰਜੇ ਦੇ ਕੱਟ ਲੈਣੇ ਹੈਗੇ। ਕੋਈ ਮਰਜ਼ੀ ਜੇ ਕੋਈ ਬੰਦਾ ਘਰੇ ਵੀ ਬਣਾ ਸਕਦਾ, ਕਿਉਂਕਿ ਇਹਦੇ ਵਿੱਚ ਕੋਈ ਆਪਾਂ ਕੁਛ ਨਹੀਂ ਲੈਣਾ। ਜਿਹੜਾ ਵਾਟਰ ਬਾਡੀ ਹੁੰਦੀ ਆ ਉਹਦੇ ਉੱਪਰ ਗਲੀਆਂ ਆਪਣੇ ਆਪ ਨਿਕਲੀਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਸਿਰਫ ਬਸ ਆਪਾਂ ਨਟ ਕੱਸਣੇ ਆ। ਆਹ ਬੋਰਡ ਆਪਾਂ ਜਿੱਥੋਂ ਮਰਜ਼ੀ ਲੈ ਲਿਓ, ਜਿਹੜੀ ਮਰਜ਼ੀ ਦੁਕਾਨ ਤੋਂ। ਇਹ ਦੋ ਟੋਟੇ ਨੇ ਫੁੱਟ ਫੁੱਟ ਕੁ ਦੇ, ਸੌ ਦੋ ਸੌ ਰੁਪਏ ਦੇ ਵੱਧ ਤੋਂ ਵੱਧ ਮਿਲਣਗੇ ਇਹ। ਅਤੇ ਚਾਰ ਪੰਜ ਸੌ ਦਾ ਸਾਰਾ ਆਪਣਾ ਇੰਨਾ ਘੈਂਟ ਤਿਆਰ ਹੋ ਜਾਊਗਾ ਕਿ ਸਾਰੇ ਟੱਬਰ ਦਾ ਪੇਟ ਆ ਜਿਹੜਾ ਉਹ ਅੰਦਰ ਰਹੂਗਾ। ਅਤੇ ਮਿੱਤਰੋ, ਆਹ ਵੀਡੀਓ ਤੁਹਾਡੇ ਲਈ ਆ, ਇਹਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਕਿਉਂਕਿ ਫਾਇਦਾ ਆਇਆ, ਕਿਉਂਕਿ ਨਹੀਂ ਮਿੱਤਰੋ ਅੱਜ ਦੀ ਤੇ ਮਰਜ਼ੀ ਦੇਖ ਲਓ, ਕੋਈ ਕਹਿੰਦਾ ਜੂਸ ਪੀ ਲਓ, ਕੁਛ ਪੀ ਲਓ, ਕੋਈ ਮਿੱਤਰੋ ਜੂਸ ਨਹੀਂ ਹੈਗਾ ਕਿ ਵੱਡੇ ਵੱਡੇ ਜਿਹੜੇ ਐਕਟਰ ਨੇ ਉਹ ਉਹਨਾਂ ਨੂੰ ਕਿਹੜਾ ਜੂਸਾਂ ਦਾ ਪਤਾ ਨਹੀਂ ਹੈਗਾ, ਐਂ ਤਾਂ ਫੈਕਟਰੀਆਂ ਵੀ ਉਹਨਾਂ ਦੀਆਂ ਹੋਣ ਇਹ। ਪਰ ਮਿੱਤਰੋ ਆਪਣੇ ਲੋਕ ਪੇਂਡੂ ਲੋਕ ਆਪਾਂ ਛੇਤੀ ਗੱਲਾਂ 'ਚ ਆ ਜਾਂਦੇ ਹਾਂ, ਇਹੋ ਜਿਹੀਆਂ ਗੱਲਾਂ 'ਚ ਨਹੀਂ ਆਉਣਾ ਆਪਾਂ ਨੇ। ਆਹ ਬਸ ਜੁਗਾੜ ਤਿਆਰ ਕਰ ਲੈਣਾ। ਆਹ ਲਓ ਮਿੱਤਰੋ, ਬਸ ਆਹ ਇਹਦੇ ਉੱਪਰ ਥੱਲੇ ਬੋਰਡ ਆਪਾਂ ਕੱਸ ਲਏ, ਆਹ ਆਪਣਾ ਜੁਗਾੜ ਤਿਆਰ ਹੋ ਗਿਆ।
ਇਹ ਇਸ ਤਰ੍ਹਾਂ ਜਿਹੜੀਆਂ ਮਸ਼ੀਨਾਂ ਹੁੰਦੀਆਂ ਨੇ ਜਿੰਮਾਂ ਦੇ ਵਿੱਚ, ਜਿਹੜੀਆਂ ਤੁਹਾਨੂੰ ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲਦੀ। ਅਤੇ ਪਰ ਮਿੱਤਰੋ, ਆਪਾਂ ਫ੍ਰੀ ਦੇ ਵਿੱਚ ਆਹ ਮਸ਼ੀਨ ਤਿਆਰ ਕਰਤੀ। ਇਹਦੇ ਨਾਲ ਹੁਣ ਤੁਹਾਡਾ ਪੇਟ ਹੰਡਰਡ ਪਰਸੈਂਟ ਗਰੰਟੀ ਆ, ਤੁਹਾਡਾ ਪੇਟ ਅੰਦਰ ਹੋਊ ਹੀ ਹੋਊਗਾ। ਲਓ ਮਿੱਤਰੋ, ਆਪਣੀ ਮਸ਼ੀਨ ਸਾਰੀ ਤਿਆਰ ਹੋ ਗਈ, ਨਟ ਆਪਾਂ ਦਿੱਤੇ ਕਸ। ਹੁਣ ਬਸ ਕੁਛ ਨਹੀਂ ਕਰਨਾ ਆਪਾਂ ਆਪਣੇ ਦਿਨ ਦੇ ਜੇ ਆਪਾਂ ਚੌਵੀ ਘੰਟੇ 'ਚੋਂ ਦਸ ਮਿੰਟ ਇਹਨੂੰ ਦੇ ਤੇ, ਤਾਂ ਮਿੱਤਰੋ ਚਾਹੇ ਦਲਜੀਤ ਦਾ ਕਹਣਾ ਵੀ ਲੱਕ ਟਵੰਟੀ ਏਟ ਕਰ ਲਿਓ ਤੁਸੀਂ, ਆਪਣਾ ਲੱਕ ਟਵੰਟੀ ਏਟ ਵੀ ਤੁਹਾਡਾ ਹੋ ਜਾਊਗਾ। ਤੁਸੀਂ ਆਪ ਕਹੋਗੇ ਵੀ ਇਹਨੂੰ ਬਸ ਰੋਕੀਏ ਕਿਵੇਂ। ਲੈ ਮਿੱਤਰੋ, ਆਹ ਬਣ ਗਈ ਆਪਣੀ ਜਿੰਮ ਵਾਲੀ ਮਸ਼ੀਨ। ਨਹੀਂ ਆਪਾਂ ਨੂੰ ਇਹ ਪੈਂਤੀ ਸੌ ਚਾਰ ਹਜ਼ਾਰ ਦੀ ਮਿਲਦੀ ਆ, ਜਿੱਥੇ ਮਰਜ਼ੀ ਪਤਾ ਕਰ ਲਿਓ। ਆਹ ਆਪਣੀ ਪੰਜ ਸੱਤ ਸੌ ਤਿਆਰ ਹੋ ਗਈ। ਇਸ ਤਰ੍ਹਾਂ ਆਪਾਂ ਇਹਦੇ ਉੱਪਰ ਚੜ੍ਹ ਜਾਣਾ, ਕੋਈ ਕੰਧ ਆ ਆਪਣੀ ਉਹਨੂੰ ਆਪਾਂ ਹੱਥ ਪਾ ਲੈਣਾ, ਇੱਦਾਂ ਆਪਾਂ ਘੁੰਮਣਾ। ਜੇ ਆਪਾਂ ਸਵੇਰੇ ਉੱਠ ਕੇ ਨਿਰਣੇ ਕਾਲਜੇ ਘੁੱਟ ਪਾਣੀ ਪੀ ਕੇ ਪੰਜ।